ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਐਡਵੋਕੇਟਸ ਇਕੱਠੇ ਹੋ ਕੇ ਆਏ ਹੋ ਔਰ ਐਡਵੋਕੇਟ ਤਾਂ ਜਿਹੜੇ ਲੋਕਾਂ ਨੂੰ ਇਨਸਾਫ ਦਿਵਾਉਂਦੇ ਆ, ਨੋਬਲ ਪ੍ਰੋਫੈਸ਼ਨ ਹੈ ਔਰ ਲੋਕਾਂ ਨੂੰ ਫਾਂਸੀ ਦੇ ਤਖਤੇ ਤੋਂ ਉਤਾਰਨ ਦੀ ਅਗਰ ਕੋਈ ਪਾਵਰ ਰੱਖਦਾ ਤਾਂ ਉਹ ਸਿਰਫ ਐਡਵੋਕੇਟ ਹੈ। ਔਰ ਅੱਜ ਤੁਸੀਂ ਇੱਥੇ ਆਏ ਹੋ, ਕੀ ਤੁਹਾਡਾ ਡਿਮਾਂਡ ਆ ਡੀਸੀ ਸਾਹਿਬ ਤੋਂ?
ਸਰ, ਡਿਮਾਂਡ ਸਾਡੀ ਇਹ ਹੈ ਜੀ, ਵੈਸਟ ਬੰਗਾਲ ਦੇ ਵਿੱਚ ਜਿਹੜੀ ਇੱਕ ਡਾਕਟਰ ਲੜਕੀ ਨਾਲ ਬਹੁਤ ਹੀ ਬਰੂਟਲੀ, ਬਹੁਤ ਹੀ ਬੁਰੀ ਤਰ੍ਹਾਂ ਨਾਲ ਰੇਪ ਕਰਕੇ ਉਹਦਾ ਮਰਡਰ ਕੀਤਾ ਗਿਆ ਹੈ, ਉਸ ਦੀ ਅਸੀਂ ਬਹੁਤ ਕੜੇ ਲਫ਼ਜ਼ਾਂ ਦੇ ਵਿੱਚ ਅਸੀਂ ਨਿੰਦਾ ਕਰਨੇ ਆ ਉਸ ਚੀਜ਼ ਦੀ।
ਠੀਕ ਹੈ।
ਦੇਖੋ, ਇੱਕ ਪੜ੍ਹੇ ਲਿਖੇ ਬੱਚਿਆਂ ਦਾ ਇਹ ਹਾਲ ਹੈ ਸਾਡੇ ਸਮਾਜ ਦੇ ਵਿੱਚ। ਇਹ ਸਾਡੀ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਹੈ, ਕੀ ਸਿਕਿਉਰਿਟੀਜ਼ ਹੈ ਇੱਥੇ ਵੂਮਨਸ ਦੀ, ਕੀ ਸੋਚ ਕੇ ਸਾਡੀਆਂ ਵੂਮਨਸ ਕੱਲ੍ਹ ਨੂੰ ਕੰਮ ਤੇ ਜਾਣਗੀਆਂ। ਇੱਕ ਐਜੂਕੇਟਡ ਜਿਹੜੀਆਂ ਲੇਡੀਜ਼ ਨੇ ਜਾਂ ਲੜਕੀਆਂ ਨੇ, ਉਹ ਨਹੀਂ ਅਗਰ ਬਾਹਰ ਨਿਕਲ ਸਕਦੀਆਂ ਤਾਂ ਅਸੀਂ ਬਾਕੀਆਂ ਤੋਂ ਕੀ ਐਕਸਪੈਕਟ ਕਰਾਂਗੇ ਜੀ? ਇਹ ਸਾਡੀ ਡੀਸੀ ਸਾਹਿਬ ਤੋਂ ਇਹ ਡਿਮਾਂਡ ਹੈ ਵੀ ਉਹਨਾਂ ਨੂੰ ਕਮ ਸੇ ਕਮ ਸਾਡੀ ਪ੍ਰਪੋਜ਼ਲ ਜਿਹੜੀ ਉਹਨਾਂ ਤੱਕ ਪਹੁੰਚਾਈ ਜਾਵੇ ਤੇ ਸਖਤ ਤੋਂ ਸਖਤ ਰੇਪਿਸਟ ਦੇ ਅਗੇਂਸਟ ਜਿਹੜਾ ਐਕਸ਼ਨ ਲਿਆ ਜਾਵੇ।
ਨਹੀਂ, ਉਹ ਉੱਥੋਂ ਦੇ ਕਾਲਜ ਦੇ ਪ੍ਰਿੰਸੀਪਲ ਨੂੰ ਤਾਂ ਕਰ ਲਿਆ, ਅਰੈਸਟ ਕਰ ਲਿਆ।
ਉਹ ਤਾਂ ਸਰ ਅਰੈਸਟ ਹੋ ਚੁੱਕੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਇਨਕੁਆਇਰੀ ਵੀ ਚੱਲ ਰਹੀ ਹੈ, ਬਟ ਇਹਨੂੰ ਫਾਸਟ ਟਰੈਕ ਤੇ ਕੀਤਾ ਜਾਵੇ, ਬਹੁਤ ਸਲੋ ਚੱਲ ਰਹੀ ਹੈ।
ਸੁਪਰੀਮ ਕੋਰਟ ਨੇ ਕਹਿ ਤਾ।
ਹਾਂਜੀ।
ਜੋ ਤੁਹਾਡੀਆਂ ਡਿਮਾਂਡਸ ਅੱਜ ਤੁਸੀਂ ਆਏ ਹੋ ਕਰਨ, ਉਹ ਤਾਂ ਆਲਰੇਡੀ ਸੁਪਰੀਮ ਕੋਰਟ ਦੀ ਖੰਡਪੀਠ ਨੇ।
ਅਸੀਂ ਸਰ ਇਹ ਸਿਰਫ ਇਹਨੂੰ ਇੱਕ ਨੈਸ਼ਨਲ ਲੈਵਲ ਦੀ ਇੱਕ ਮੂਵਮੈਂਟ ਬਣਾਉਣ ਲਈ ਆਏ ਹਾਂ ਵੀ ਹਰ ਕੱਲ੍ਹ ਨੂੰ ਇਸ ਤਰ੍ਹਾਂ ਦਾ ਕੋਈ ਹੋਰ ਕਿੱਸਾ ਨਾ ਵਾਪਰ ਸਕੇ, ਇੱਕ ਅਵੇਅਰਨੈਸ ਜਾਵੇ ਹਰ ਬੰਦੇ ਦੇ ਵਿੱਚ ਇਸ ਚੀਜ਼ ਦੀ, ਉਸ ਲਈ ਅਸੀਂ ਸਾਰੇ ਇਕੱਠੇ ਹੋ ਕੇ
ਤੁਸੀਂ ਕੀ ਸਮਝਦੇ ਹੋ ਵੀ ਇੰਡੀਆ ਦੇ ਵਿੱਚ ਲੇਡੀਜ਼ ਤੋਂ ਇਲਾਵਾ ਹੋਰ ਪਬਲਿਕ ਜਿਹੜੀ ਹੈ ਉਹ ਸੁਰੱਖਿਅਤ ਹੈ?
ਨਹੀਂ ਸਰ, ਕੋਈ ਵੀ, ਈਵਨ ਛੋਟੇ ਬੱਚੇ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਉਹ ਵੀ ਸੁਰੱਖਿਅਤ ਨਹੀਂ ਹੈਗੇ ਇੰਡੀਆ ਦੇ ਵਿੱਚ। ਇਸ ਲਈ ਇਹ ਗਵਰਨਮੈਂਟ ਨੂੰ ਕੋਈ ਪ੍ਰੋਟੋਕਾਲ ਇਦਾਂ ਦਾ ਆਪਟ ਕਰਨਾ ਚਾਹੀਦਾ ਹੈ ਜਾਂ ਇੰਨੀ ਸਖਤ ਸਜ਼ਾ ਕਰ ਦੇਣੀ ਚਾਹੀਦੀ ਹੈ ਵੀ ਇੱਕ ਇਹ ਇਵੈਂਟ ਹੋਣ ਤੋਂ ਬਾਅਦ ਦੁਬਾਰਾ ਕੋਈ ਬੰਦਾ ਸੋਚੇ ਨਾ ਉਸ ਚੀਜ਼ ਬਾਰੇ।
ਅਦਾਲਤਾਂ ਦੇ ਵਿੱਚ ਕੇਸ ਕਾਫੀ ਦੇਰ ਲੰਬੇ ਲੰਬੇ ਚੱਲਦੇ ਆ।
ਜੀ।
ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਪਤਾ ਹੀ ਆ।
ਜੀ, ਜੀ।
ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਇਹ ਜਿਹੜੇ ਆਰੋਪੀ ਹੁੰਦੇ ਆ, ਦੋਸ਼ੀ ਹੁੰਦੇ ਆ, ਉਹਨਾਂ ਨੂੰ ਇਹ ਜਿਹੜਾ ਡੇਟ ਤਰੀਕ ਪੇ ਤਰੀਕ ਪੇ ਮਿਲਦੀ ਆ, ਉਹਦਾ ਇਹਨੂੰ ਬੈਨੀਫਿਟ ਮਿਲਦਾ?
ਬਿਲਕੁਲ ਮਿਲਦਾ ਸਰ। ਜਿੰਨਾ case, delay in justice means injustice। ਜਿਹੜਾ ਕੇਸ ਜ਼ਰੂਰਤ ਤੋਂ ਜ਼ਿਆਦਾ ਡਿਲੇ ਹੋ ਗਿਆ, ਉਹਦੇ 'ਚ ਕਦੀ ਜਸਟਿਸ ਹੋ ਹੀ ਨਹੀਂ ਸਕਦਾ ਗਾ।
ਔਰ ਇਹ ਜਿਹੜਾ ਡਿਲੇ ਲੈਣ ਦੇ ਵਿੱਚ ਇਹ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵਕੀਲ ਵੀ ਛੋਟੀਆਂ-ਛੋਟੀਆਂ ਐਪਲੀਕੇਸ਼ਨਾਂ ਲਾ ਕੇ ਕੇਸ ਨੂੰ ਲਿੰਗਰ ਔਨ ਕਰਦੇ ਆ?
ਨਹੀਂ ਸਰ, ਅਸੀਂ ਇਸ ਗੱਲ ਨੂੰ ਵੀ ਕੁਛ ਹੱਦ ਤੱਕ ਐਕਸੈਪਟ ਕਰਨੇ ਆ, ਬਟ ਵਕੀਲ ਦਾ ਕੰਮ ਜਿਹੜਾ ਉਹ ਇਨਸਾਫ ਦਿਵਾਉਣਾ ਹੈ, ਐਵੀਡੈਂਸ ਬੇਸਡ ਗੱਲ ਕਰਨਾ ਹੈ, ਨਾ ਕਿ ਅਸੀਂ ਕੋਈ ਕਿਸੇ ਨੂੰ ਝੂਠਾ ਜਾਂ ਸੱਚਾ ਪ੍ਰੂਵ ਕਰਨਾ ਹੁੰਦਾ ਹੈ ਜੀ।
ਕਿਉਂਕਿ ਵਕੀਲ ਕੋਲ ਤਾਂ ਡਾਕੂਮੈਂਟ ਹੈ ਨਾ, ਡਾਕੂਮੈਂਟ ਬੇਸ ਤੇ ਹੀ ਅਸੀਂ ਅੱਗੇ ਪ੍ਰੋਸੀਡ ਕਰ ਸਕਦੇ ਹਾਂ, ਕਿਉਂਕਿ ਅਸੀਂ ਮੌਕੇ ਤੇ ਗਵਾਹ ਨਹੀਂ ਨਾ ਹੁੰਦੇ ਉਸੇ ਜਗ੍ਹਾ।
ਕਈ ਵਾਰ ਸਮਾਜ ਦੇ ਵਿੱਚ ਇਦਾਂ ਦੇ ਕੇਸ ਹੁੰਦੇ ਆ, ਤੁਹਾਡੇ ਹੀ ਜਿਹੜਾ ਪ੍ਰੋਫੈਸ਼ਨ ਹੈ ਉਹਦੇ ਵਿੱਚ ਕੁਝ ਲੋਕ ਇਦਾਂ ਦੇ ਆ ਜਿਹੜੇ ਕਿ ਪਤਾ ਹੁੰਦਾ ਵੀ ਮੈਂ ਗਲਤ ਹੈ, ਉਹਨੂੰ ਲਾਅ ਵੀ ਪਤਾ ਹੁੰਦਾ, ਹੁੰਦਾ ਵੀ ਵਕੀਲ ਆ, ਔਰ ਉਹਦੀ ਵਕਾਲਤ ਕਰਨ ਵਾਲੇ ਲੋਕ ਤੇ ਕੇਸ ਨੂੰ linger on, linger on, linger on, ਛੋਟੇ ਛੋਟੇ ਕੇਸ 15-15 ਸਾਲ ਚੱਲਦੇ ਆ ਇੱਥੇ।
ਸਰ, ਇੱਕ
23-24 ਦਾ ਕੇਸ, 506 ਦਾ ਕੇਸ, ਛੋਟਾ ਕੇਸ, 452 ਨਹੀਂ ਕਹਿ ਰਿਹਾ, 307, 302, 304 ਜਾਂ 66, 76 ਨਹੀਂ ਕਹਿ ਰਿਹਾ। ਛੋਟੇ ਛੋਟੇ ਸੈਕਸ਼ਨਾਂ ਦੇ ਕੇਸ ਅਗਰ ਇੰਨੇ ਇੰਨੇ ਲੰਬੇ ਚਲਾਉਂਦੇ ਆ, ਉਹ ਤੁਹਾਡੇ ਵਕੀਲ ਚਲਾਉਂਦੇ ਆ।
ਸਰ, ਉਹਦੇ 'ਚ ਇੱਕ ਰੀਜ਼ਨ ਇਹ ਵੀ ਨੰਬਰ ਆਫ ਕੇਸਸ ਇੰਨੇ ਜ਼ਿਆਦਾ ਆਏ ਪਏ ਨੇ ਅਦਾਲਤਾਂ ਦੇ ਵਿੱਚ, ਕਿਸੇ ਕੇਸ ਦਾ ਕੋਈ ਡਿਸੀਜਨ ਹੀ ਨਹੀਂ ਹੁੰਦਾ ਗਾ। ਉਹ ਹੌਲੀ ਹੌਲੀ ਇੱਕ ਅਲਟੀਮੇਟਲੀ ਉਹ ਐਡਵੋਕੇਟ ਕੋਲ ਵੀ ਕੇਸਾਂ ਦੀ ਇੰਨੀ ਜ਼ਿਆਦਾ ਗਿਣਤੀ ਵੱਧ ਰਹੀ ਹੈ ਵੀ ਉਹ ਡੇ ਦੇ ਵਿੱਚ ਜਿੱਦਾਂ 100 ਕੇਸ ਆ ਰਿਹਾ ਜੀ, ਉਹ ਕਿੱਦਾਂ ਸੋਲੂਸ਼ਨ ਹੋਏਗਾ?
ਸਰ, ਐਡਵੋਕੇਟ ਤਾਂ ਕੰਪੀਟੈਂਟ ਹੁੰਦਾ ਆਪਣੇ ਕੇਸ ਨੂੰ ਪ੍ਰੋਸੀਡ ਕਰਨ ਦੇ ਵਾਸਤੇ, ਬਟ ਕੀ ਹੁੰਦਾ ਕਿ ਜੱਜ ਸਾਡੇ ਕੋਰਟ, ਸਾਡੇ ਕੇਸ ਨੰਬਰ ਆਫ ਕੇਸਿਸ ਬਹੁਤ ਜ਼ਿਆਦਾ ਹੈ, ਬਟ ਕੋਰਟ ਘੱਟ ਹੈ। ਕੋਰਟ ਦੇ ਅੰਦਰ ਜਿਨ੍ਹਾਂ ਨੇ ਡਿਸੀਜਨ ਦੇਣੇ ਉਹ ਜੱਜ ਘੱਟ ਹੈ। ਅਸੀਂ ਤਾਂ ਡਾਕੂਮੈਂਟ ਬੇਸ ਤੇ ਕੇਸ ਨੂੰ ਪ੍ਰੋਸੀਡ ਕਰਦੇ ਹਾਂ। ਅਸੀਂ ਬਿਲਕੁਲ ਸਹੀ ਸੱਚ ਨੂੰ ਸੱਚ, ਝੂਠ ਨੂੰ ਝੂਠ ਬੋਲਦੇ ਹਾਂ ਅਸੀਂ ਉੱਥੇ ਜਾ ਕੇ, ਬਟ ਡਿਸੀਜਨ ਮੇਕਿੰਗ ਪਾਵਰ ਅਸੀਂ ਐਡਵੋਕੇਟ ਕਦੇ ਨਹੀਂ ਹੁੰਦਾ ਹੈਗਾ। ਡਿਸੀਜਨ ਮੇਕਿੰਗ ਪਾਵਰ ਕੋਰਟ ਹੁੰਦੀ ਹੈ ਤੇ ਕੋਰਟ ਦੇ ਵਿੱਚ ਜੱਜਾਂ ਦੀ ਕਮੀ ਹੈਗੀ ਹੈ, ਜਿਸ ਕਰਕੇ ਉਹਨਾਂ ਨੂੰ ਆਪਣੇ ਕੇਸ ਅੱਗੇ ਡੇਟ ਦੇਣੀ ਪੈਂਦੀ ਹੈ।
ਤੁਸੀਂ ਕੀ ਮੰਗ ਕਰਦੇ ਹੋ ਸੁਪਰੀਮ ਕੋਰਟ ਤੋਂ?
ਸਰ, ਅਸੀਂ
ਚੀਫ ਜਸਟਿਸ ਸੁਪਰੀਮ ਕੋਰਟ ਤੋਂ ਤੁਹਾਡੀ ਕੀ
ਜਿਸ ਤਰ੍ਹਾਂ ਅੱਜ ਇੱਕ ਡਿਸੀਜਨ ਉਹਨਾਂ ਦਾ ਆਇਆ ਸਪੈਸ਼ਲ ਇਨਵੈਸਟੀਗੇਸ਼ਨ ਦਾ, ਅਸੀਂ ਬਹੁਤ ਉਸ ਚੀਜ਼ ਦੀ ਪ੍ਰੇਜ਼ ਕਰਨੇ ਆ, ਬਹੁਤ ਹੀ ਅੱਛਾ ਡਿਸੀਜਨ ਲਿਆ ਹੈ। ਔਰ ਸੁਪਰੀਮ ਕੋਰਟ ਨੂੰ ਇਦਾਂ ਕੋਈ ਸਟ੍ਰਿਕਟ ਐਕਸ਼ਨ ਲਈ ਇੱਕ ਪੈਨਲ ਬਣਾ ਦੇਣਾ ਚਾਹੀਦਾ ਹੈ ਵੀ ਉਹਦੇ 'ਚ ਫਾਸਟ ਟਰੈਕ ਅਦਾਲਤਾਂ ਲੈ ਕੇ ਇਮੀਡੀਏਟਲੀ ਐਕਸ਼ਨ ਹੋਵੇ ਇਦਾਂ ਦੇ
ਅੱਜ ਤੋਂ 10 ਸਾਲ ਪਹਿਲਾਂ ਦਿੱਲੀ ਦੇ ਵਿੱਚ ਨਿਰਭਇਆ ਕਾਂਡ ਵੀ ਹੋਇਆ ਸੀ।
ਬਿਲਕੁਲ ਸਰ, ਬਿਲਕੁਲ। ਸ਼ਾਇਦ ਉਸ ਤੋਂ ਅਸੀਂ ਕੋਈ ਸਿੱਖਿਆ ਨਹੀਂਗਾ ਜੀ।
ਕੈਂਡਲ ਮਾਰਚ ਜਾਂ ਪ੍ਰੋਟੈਸਟ ਜਾਂ ਇਦਾਂ ਦੀਆਂ ਚੀਜ਼ਾਂ, ਧਰਨੇ ਲਾਉਣਾ।
ਸਾਡੀ ਡਿਮਾਂਡ ਸਿਰਫ ਇਹੀ ਹੈਗੀ ਹੈ ਕਿ ਜਿੱਦਾਂ ਇਹ ਇਸ ਤਰ੍ਹਾਂ ਦੇ ਰੇਪਿਸਟ ਨੂੰ ਪਬਲਿਕ ਦੇ ਵਿੱਚ ਹੈਂਗ ਆਊਟ ਕੀਤਾ ਜਾਵੇ ਤਾਂ ਜੋ ਪਬਲਿਕ ਨੂੰ ਇੱਕ ਮੈਸੇਜ ਮਿਲੇ, ਉਹ ਪੋਜ਼ਿਟਿਵ ਮੈਸੇਜ ਮਿਲੇ, ਅੱਗੇ ਤੋਂ ਕੋਈ ਵੀ ਰੇਪਿਸਟ ਜੇ ਇਦਾਂ ਦੀ ਘਿਨੌਣੀ ਹਰਕਤ ਕਰਦਾ ਹੈ ਤਾਂ ਅੱਗੇ ਤੋਂ ਉਹਦੇ 'ਚ ਦਮ ਨਾ ਹੋਵੇ ਇਸ ਤਰ੍ਹਾਂ ਦਾ ਕਰਨ ਵਾਸਤੇ।
ਤੇ ਤੁਹਾਡੇ ਵਕੀਲ ਉਹਦੀ ਰੇਪਿਸਟ ਦੀ ਵਕਾਲਤ ਨਹੀਂ ਕਰਨਗੇ, ਤੁਸੀਂ ਇਹ ਸਾਰਿਆਂ ਨੇ ਕਦੀ ਕਸਮ ਖਾਓਗੇ?
ਬਿਲਕੁਲ ਕਰਾਂਗੇ ਜੀ। ਅਸੀਂ ਹਮੇਸ਼ਾ ਜਸਟਿਸ, ਸਾਡਾ ਜਨਮ ਹੀ ਜਸਟਿਸ ਨੂੰ ਦਿਲਾਉਣ ਵਾਸਤੇ ਹੋਇਆ।
ਸਿਰਫ ਇੱਕ ਕੇਸ ਲੁਧਿਆਣੇ 'ਚ ਮੈਂ ਦੇਖਿਆ, ਦਿਲਰੋਜ਼। ਦਿਲਰੋਜ਼ ਦੇ ਕੇਸ 'ਚ ਪੈਰੋਕਾਰ ਸਿੰਘ ਘੁੰਮਣ ਨੇ ਦਿਲਰੋਜ਼ ਦੇ ਪਰਿਵਾਰ ਦੀ ਸਪੋਰਟ ਕੀਤੀ ਆ ਔਰ ਬਾਕੀ ਨੀਲਮ ਦੀ ਸਪੋਰਟ ਕਿਸੇ ਨੇ ਨਹੀਂ ਕੀਤੀ, ਕਿਸੇ ਨੇ ਵਕਾਲਤ ਨਹੀਂ ਕੀਤੀ ਔਰ ਉਹ ਕੇਸ ਫਾਈਨਲ ਫਾਂਸੀ ਤੱਕ, ਟਿਲ ਟੂ ਡੈਥ ਤੱਕ ਪਹੁੰਚਿਆ।
ਬਿਲਕੁਲ, ਟਿਲ ਡੈਥ ਤੱਕ ਜੀ।
ਤੁਹਾਡੇ ਹੀ ਵਕੀਲ ਚੋਰਾਂ ਦੀਆਂ, ਜੇਬ ਕਤਰਿਆਂ ਦੀਆਂ, ਰੇਪਿਸਟਾਂ ਦੀਆਂ, ਹਰ ਕਿਸਮ ਦੇ ਵਕੀਲਾਂ ਦੀ, ਆਰੋਪੀਆਂ ਦੀ।
ਜੀ ਜੀ ਸਾਡਾ ਜਿਹੜਾ ਪ੍ਰੋਫੈਸ਼ਨ ਉਹ ਐਵੀਡੈਂਸ ਬੇਸਡ ਹੈ। ਤੁਸੀਂ ਕਿਸੇ ਨੂੰ ਲੈ ਆਏ ਵੀ ਇਹ ਚੋਰ ਹੈ, ਵਕੀਲ ਨੂੰ ਨਹੀਂ ਪਤਾ ਉਹ ਚੋਰ ਹੈ ਕਿ ਨਹੀਂ ਹੈ। ਤੁਸੀਂ ਆ ਰਹੇ ਹੋ ਵੀ ਮੈਂ ਚੋਰੀ ਨਹੀਂ ਕੀਤੀ, ਸਾਡੇ ਕੋਲ ਤਾਂ ਇਹੀ ਆ ਕੇ ਕਹਿੰਦੇ ਨੇ। ਉਸ ਤੋਂ ਬਾਅਦ ਅਸੀਂ ਪ੍ਰੂਫ ਇਕੱਠੇ ਕਰਨੇ ਹੁੰਦੇ, ਆਈਦਰ ਤੁਸੀਂ ਚੋਰੀ ਕੀਤੀ ਹੈ ਜਾਂ ਮਰਡਰ ਕੀਤਾ ਹੈ ਜਾਂ ਨਹੀਂ ਕੀਤਾ। ਜਦ ਤੱਕ ਉਹ ਪ੍ਰੂਵ ਨਹੀਂ ਹੁੰਦਾ, ਹਾਂ, ਇੰਨਾ ਅਸੀਂ ਮੈਸੇਜ ਜ਼ਰੂਰ ਦਿਆਂਗੇ, ਅਗਰ ਇਹ ਚੀਜ਼ ਪ੍ਰੂਵ ਐਡਵੋਕੇਟ ਨੂੰ ਪਤਾ ਚੱਲ ਜਾਂਦੀ ਹੈ ਵੀ ਇਹ ਕਲਪ੍ਰਿਟ ਹੈ ਬੰਦਾ, ਤੇ ਉਹਨਾਂ ਦਾ ਕੇਸ ਛੱਡ ਦੇਣਾ ਚਾਹੀਦਾ।
ਸਰ, ਅਸੀਂ ਤਾਂ ਕਾਨੂੰਨ ਇੰਟਰਪ੍ਰੀਟ ਕਰਨ ਵਾਲੇ ਹਾਂ ਸਰ, ਅਸੀਂ ਤਾਂ ਜਸਟਿਸ ਦਿਲਵਾਉਣ ਵਾਲੇ ਪਰਸਨ ਹੈਗੇ ਸਰ। ਸਾਡਾ ਜਨਮ ਹੀ ਜਿਹੜੀ
ਹਾਇਰ ਜੁਡੀਸ਼ੀਅਲ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਇਸ ਤਰ੍ਹਾਂ ਦੇ ਲਾਜ਼ ਬਣਾਵੇ, ਈਵਨ ਐਡਵੋਕੇਟਸ ਲਈ ਵੀ, ਲੈ ਵੀ ਜਿਸ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਲਾ ਇੰਪਲੀਮੈਂਟ ਹੋ ਸਕੇ ਤੇ ਜੇ ਕੋਈ ਐਡਵੋਕੇਟ ਵੀ ਗਲਤ ਪੈਰਵੀ ਕਰਦਾ ਬਿਨਾਂ ਕੁਝ ਇੰਟੈਂਸ਼ਨਲੀ, ਤਾਂ ਉਹ ਵੀ ਮੇਰੇ ਖਿਆਲ ਦੋਸ਼ੀ ਹੋਣਾ ਚਾਹੀਦਾ।
ਐਡਵੋਕੇਟ ਨੂੰ 120 ਬੀ ਚ ਰੱਖਣਾ ਚਾਹੀਦਾ। ਐਨਬੀਐਸ ਦੀ ਕਿਹੜੀ ਸੈਕਸ਼ਨ ਆਂਦੀ ਹੈ 120 ਦੇ ਹਿਸਾਬ ਨਾਲ?
ਜਿਹੜਾ ਨਵਾਂ ਸੈਕਸ਼ਨ ਆਇਆ।
ਟੈਕਸ ਦੇ ਲਾਇਰਸ ਆਂ ਅਸੀਂ ਜ਼ਿਆਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਡੀਸੀ ਦਫ਼ਤਰ ਦੇ ਬਾਹਰ ਐਡਵੋਕੇਟਸ ਨੇ ਅੱਜ ਉਸ ਜਿਹੜੀ ਲੜਕੀ ਨਾਲ ਕਲਕੱਤਾ ਦੇ ਵਿੱਚ ਗੈਂਗ ਰੇਪ ਹੋਇਆ ਔਰ ਉਸ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ, ਉਹਦੇ ਲੜਕੀ ਦੇ ਫੇਵਰ ਵਿੱਚ ਔਰ ਲੜਕੀਆਂ ਦੀ, ਲੇਡੀਜ਼ ਦੀ ਪ੍ਰੋਟੈਕਸ਼ਨ ਵਾਸਤੇ ਤੁਸੀਂ ਇਹਨਾਂ ਦੇ ਸਾਈਨ ਬੋਰਡ ਵੀ ਦੇਖ ਸਕਦੇ ਹੋ। ਦੋਸਤੋ, ਇਹਨਾਂ ਨੇ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦਿੱਤਾ। ਦੋਸਤੋ, ਤੁਹਾਡਾ ਇਹਨਾਂ ਦੀ ਡਿਮਾਂਡ ਦੇ ਨਾਲ ਕੀ ਵਿਚਾਰ ਹੈ? ਮੇਰਾ ਨੰਬਰ 9872303604। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਇਹਨਾਂ ਦੀ ਡਿਮਾਂਡ ਕੀ ਆ ਔਰ ਜੈਨੂਅਨ ਹੈ। ਅਗਲਾ ਅਪਡੇਟ ਲੈ ਕੇ ਮੈਂ ਫਿਰ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.